ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਉਬਲੇ ਹੋਏ ਆਲੂ ਤੇ ਸੂਜੀ ਦਾ ਨਾਸ਼ਤਾ। ਤੇ ਆਪਾਂ ਆਲੂ ਉਬਾਲ ਕੇ ਰੱਖ ਲਏ ਆ ਤੇ ਪਿਆਜ਼, ਹਰੀ ਮਿਰਚ ਵੀ ਕੱਟ ਕੇ ਰੱਖ ਲਈ ਆ। ਤੇ ਹੁਣ ਆਪਾਂ ਇੱਕ ਕਟੋਰੀ ਲਵਾਂਗੇ ਸੂਜੀ ਤੇ ਦੋ ਕਟੋਰੀਆਂ ਆਪਾਂ ਪਾਣੀ ਦੀਆਂ ਪਾਵਾਂਗੇ ਕੜਾਹੀ ਵਿੱਚ, ਗਰਮ ਰੱਖ ਲੈਂਦੇ। ਤੇ ਨਾਲ ਹੀ ਆਪਾਂ ਥੋੜ੍ਹਾ ਜਿਹਾ ਚਮਚਾ, 1.5 ਚਮਚਾ ਆਪਾਂ ਪਾਵਾਂਗੇ ਤੇਲ ਦਾ। ਰਿਫਾਈਂਡ ਪਾ ਲਓ, ਜੋ ਕੋਈ ਵੀ ਤੇਲ ਪਾ ਸਕਦੇ ਆ। ਪਾਣੀ ਆਪਣਾ ਗਰਮ ਹੋ ਗਿਆ, ਹੁਣ ਆਪਾਂ ਸੂਜੀ ਪਾ ਦਿੰਨੇ ਵਿੱਚ। ਆਪਾਂ ਉਦੋਂ ਤੱਕ ਇਹਨੂੰ ਭੁੰਨਣਾ ਜਿੰਨਾ ਚਿਰ ਇਹ ਗਾੜ੍ਹੀ ਨਹੀਂ ਹੁੰਦੀ ਆਪਣੀ ਸੂਜੀ, ਆਟੇ ਵਾਂਗੂ ਡੋ ਨਹੀਂ ਬਣ ਜਾਂਦਾ, ਉਨਾ ਚਿਰ ਆਪਾਂ ਇਹਨੂੰ ਭੁੰਨਾਂਗੇ ਪਾਣੀ ਵਿੱਚ। ਸੂਜੀ ਆਪਣੀ ਬਣ ਕੇ ਤਿਆਰ ਹੋ ਗਈ ਆ। ਹੁਣ ਆਪਾਂ ਇਹਨੂੰ ਠੰਡੀ ਕਰਨ ਲਈ ਰੱਖ ਦਿੰਨੇ ਆ। ਤੇ ਨਾਲ ਹੀ ਆਪਾਂ ਆਲੂ ਗ੍ਰੇਟ ਕਰ ਲੈਂਦੇ ਆ ਉਬਲੇ ਹੋਏ। ਆਲੂ ਗ੍ਰੇਟ ਕਰਕੇ ਤੇ ਆਪਾਂ ਸਮਾਨ ਸਾਰਾ ਮਿਕਸ ਕਰ ਲੈਂਦੇ ਇਹਦੇ ਵਿੱਚ। ਨਾਲ ਹੀ ਆਪਾਂ ਮਿਰਚ ਮਸਾਲੇ ਪਾ ਲੈਂਦੇ। ਆਪਾਂ ਨਮਕ ਪਾਵਾਂਗੇ, ਥੋੜ੍ਹਾ ਜਿਹਾ ਧਨੀਆ ਪੀਸਿਆ ਆ, ਥੋੜ੍ਹੀ ਜਿਹੀ ਕੁੱਟੀ ਹੋਈ ਲਾਲ ਮਿਰਚ ਤੇ ਇੱਕ ਚਮਚਾ ਆਪਾਂ ਪਾਵਾਂਗੇ ਚਾਟ ਮਸਾਲਾ। ਹੁਣ ਆਪਾਂ ਇਹਨੂੰ ਮਿਕਸ ਕਰ ਲੈਂਦੇ ਹਾਂ। ਸੂਜੀ ਆਪਣੀ ਠੰਡੀ ਹੋ ਗਈ ਹੁਣ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਗੁੰਨ ਲੈਂਦੇ ਆ ਆਟੇ ਵਾਂਗੂ।
ਤੇ ਆਪਾਂ ਹੁਣ ਤੇਲ ਗਰਮ ਧਰ ਦਿੰਨੇ ਆ ਤੇ ਫਿਰ ਆਪਾਂ ਉਹ ਜਿਹੜਾ ਡੋ ਬਣਾਇਆ ਸੂਜੀ ਦਾ, ਉਹਦੇ ਛੋਟੇ ਛੋਟੇ ਪੇੜੇ ਕਰ ਲੈਂਦੇ ਆ। ਆਪਾਂ ਆਪਣੀ ਮਰਜ਼ੀ, ਆਪਾਂ ਚੌਰਸ ਵੀ ਬਣਾ ਸਕਦੇ, ਇਹਨਾਂ ਨੂੰ ਗੋਲ ਵੀ ਬਣਾ ਸਕਦੇ ਹਾਂ। ਥੋੜ੍ਹਾ ਜਿਹਾ ਤੇਲ ਲਾ ਕੇ ਹੱਥਾਂ ਨੂੰ ਫਿਰ ਆਪਾਂ ਪੇੜੇ ਕਰਾਂਗੇ। ਹੁਣ ਆਪਾਂ ਪੇੜੇ ਨੂੰ ਥੋੜ੍ਹਾ ਜਿਹਾ ਚੋਣ ਜਿਹੀ ਕਰਕੇ ਫਿਰ ਇਹਨੂੰ ਹੱਥਾਂ ਨਾਲ ਹੀ ਆਪਾਂ ਦੱਬ ਲਾਂਗੇ ਥੋੜ੍ਹਾ ਜਿਹਾ, ਅਤੇ ਵਿੱਚ ਆਪਾਂ ਇਹਦੇ ਜੋ ਮਸਾਲਾ ਤਿਆਰ ਕੀਤਾ ਆਲੂ ਦਾ, ਉਹ ਭਰ ਲੈਂਦੇ ਹਾਂ। ਇੱਥੇ ਆਪਾਂ ਗੋਲ ਵੀ ਬਣਾ ਸਕਦੇ ਟਿੱਕੀ ਦੀ ਆਕਾਰ ਦਾ, ਅਤੇ ਆਪਾਂ ਚੌਰਸ ਵੀ ਬਣਾ ਸਕਦੇ ਹਾਂ ਪਰੌਂਠੇ ਵਾਂਗੂ। ਇਸੇ ਤਰ੍ਹਾਂ ਆਪਾਂ ਤਿਆਰ ਕਰ ਲਾਂਗੇ ਸਾਰੇ ਹੌਲੀ ਹੌਲੀ, ਜਿੰਨੇ ਕੁ ਬਣਾਈ ਜਾਵਾਂਗੇ ਉਨੇ ਆਪਾਂ ਤਲੀ ਜਾਵਾਂਗੇ। ਤੇ ਹੁਣ ਆਪਣਾ ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਇਹਨਾਂ ਨੂੰ ਤਲਣਾ ਸ਼ੁਰੂ ਕਰ ਦਿੰਦੇ ਹਾਂ। ਆਪਣਾ ਨਾਸ਼ਤਾ ਬਣ ਕੇ ਤਿਆਰ ਹੋ ਗਿਆ। ਬਸ ਇੰਨਾ ਧਿਆਨ ਰੱਖਣਾ ਕਿ ਜਦੋਂ ਆਪਾਂ ਇਹਨੂੰ ਤਲਣਾ ਉਦੋਂ ਤੇਲ ਜ਼ਿਆਦਾ ਗਰਮ ਹੋਣਾ ਚਾਹੀਦਾ, ਫਿਰ ਬਹੁਤ ਵਧੀਆ ਬਣਦਾ। ਉੱਪਰੋਂ ਬਹੁਤ ਹੀ ਕਰੰਚੀ ਬਣਿਆ, ਅੰਦਰੋਂ ਬਹੁਤ ਸੌਫਟ ਆ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਬਹੁਤ ਹੀ ਸਵਾਦ ਬਣਦਾ ਨਾਸ਼ਤਾ।